Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਇੱਕ ਪਾਸੇ ਜਿੱਥੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਜਾਈਆਂ ਧਾਰਮਿਕ ਸਜ਼ਾਵਾਂ ਨੂੰ ਸੁਖਬੀਰ ਸਿੰਘ ਬਾਦਲ ਅੱਜ ਛੇਵਾਂ ਦਿਨ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ, ਪਰ ਕੱਲ ਸੁਖਦੇਵ ਸਿੰਘ ਢੀਂਡਸਾ ਦਾ ਇੱਕ ਵੱਡਾ ਬਿਆਨ ਆਉਂਦਾ ਹੈ ਕਿ ਅਗਲਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕੋਈ ਵੀ ਹੋਵੇ, ਉਹ ਸਾਨੂੰ ਮਨਜ਼ੂਰ ਹੋਊਗਾ, ਚਾਹੇ ਸੁਖਬੀਰ ਸਿੰਘ ਬਾਦਲ ਕਿਉਂ ਨਾ ਹੋਣ। ਤਾਂ ਮੇਰੇ ਨਾਲ ਅਕਾਲੀ ਦਲ ਦੇ ਸੀਨੀਅਰ ਆਗੂ ਨੇ ਰਾਜੂ ਖੰਨਾ। ਰਾਜੂ ਬਾਈ, ਕਿਵੇਂ ਦੇਖਦੇ ਹੋ ਸੁਖਦੇਵ ਸਿੰਘ ਢੀਂਡਸਾ ਦਾ ਜਿਸ ਤਰ੍ਹਾਂ ਦਾ ਬਿਆਨ ਆਇਆ? ਹਾਲਾਂਕਿ ਪਹਿਲਾਂ ਮਤਭੇਦ ਸੀਗੇ, ਕਹਿੰਦੇ ਹੁਣ ਕੋਈ ਵੀ ਪ੍ਰਧਾਨ ਹੋਵੇ ਮਨਜ਼ੂਰ ਹੋਊਗਾ, ਚਾਹੇ ਉਹ ਸੁਖਬੀਰ ਬਾਦਲ ਹੀ ਕਿਉਂ ਨਾ ਹੋਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਸਮਝਦਾ, ਦੇਖੋ, ਅਸੀਂ ਤਾਂ ਪਹਿਲਾਂ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਪ੍ਰਧਾਨਗੀ 'ਚ ਕੰਮ ਕਰ ਰਹੇ ਸਾਰੇ, ਕਿਉਂਕਿ ਅੱਜ ਦੇਖੋ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਹਮਲੇ ਕਿਉਂ ਹੋ ਰਹੇ ਨੇ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ? ਉਹਦਾ ਕਾਰਨ ਇੱਕੋ ਆ ਕਿ ਪੰਜਾਬ ਦੇ ਲੋਕ ਸਮਝਦੇ ਆ, ਸਿੱਖ ਕੌਮ ਸਮਝਦੀ ਆ, ਜੇ ਕੋਈ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਸਕਦਾ, ਕੋਈ ਪੰਜਾਬ ਦੀ ਹਿੱਤਾਂ ਦੀ ਗੱਲ ਕਰ ਸਕਦਾ, ਪੰਜਾਬ ਦੀ ਰਾਖੀ ਕਰ ਸਕਦਾ, ਪੰਜਾਬ ਦੇ ਮੁੱਦਿਆਂ ਤੇ ਪਹਿਰਾ ਦੇ ਸਕਦਾ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ। ਸੋ ਜਿਹੜੇ ਪਹਿਲਾਂ ਵੀ ਸਾਡੇ ਵਿੱਚੋਂ ਸਾਡੇ ਕੋਈ ਸੱਜਣ ਗਏ ਨੇ, ਉਹ ਆਪਣੀ ਨਿੱਜੀ ਮੁਹਾਫਤ ਕਰਕੇ ਗਏ ਨੇ। ਉਹਨਾਂ ਦੀ ਚਾਹੇ ਬੀਜੇਪੀ ਦਾ ਪ੍ਰੈਸ਼ਰ ਲਾ ਲਓ, ਕੁਛ ਸੀਗਾ ਕਿ ਬੀਜੇਪੀ ਦਾ ਏਜੰਡਾ ਮਨਾਉਣਾ ਚਾਹੁੰਦੇ ਸੀਗੇ, ਪਰ ਸੁਖਬੀਰ ਸਿੰਘ ਬਾਦਲ ਜੀ ਨੇ ਪੰਜਾਬ ਦੇ ਹਿੱਤਾਂ ਦਾ ਕੋਈ ਕੰਪਰੋਮਾਈਜ਼ ਨਹੀਂ ਕੀਤਾ ਹੈਗਾ। ਸੋ ਇਸ ਕਰਕੇ ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਜੋ ਪ੍ਰਧਾਨ ਸੀ, ਡਿਪਟੀ ਸੀਐਮ ਸੀ, ਪੰਜਾਬ 'ਚ ਕਿੰਨਾ ਵਿਕਾਸ, ਕਿੰਨੀ ਡਿਵੈਲਪਮੈਂਟ ਹੋਈ। ਸੋ ਅੱਜ ਕੋਈ ਸਿੱਖਾਂ ਦੀ ਗੱਲ ਕਰ ਸਕਦਾ, ਅੱਜ ਕੋਈ ਪੰਜਾਬ ਦੇ ਹਿੱਤਾਂ ਦੀ ਗੱਲ ਕਰ ਸਕਦਾ, ਪੰਥ ਦੀ ਗੱਲ ਕਰ ਸਕਦਾ, ਦੁਨੀਆ 'ਚ ਵਸਦੇ ਸਿੱਖ ਭਾਈਚਾਰੇ ਨਾਲ ਕੋਈ ਧੱਕਾ ਹੁੰਦਾ ਗੱਲ ਕਰ ਸਕਦਾ, ਉਹ ਸੁਖਬੀਰ ਸਿੰਘ ਬਾਦਲ ਨੇ। ਸੋ ਅਸੀਂ ਢੀਂਡਸਾ ਸਾਹਿਬ ਦੇ ਬਿਆਨ ਦਾ ਇਹ ਸਵਾਗਤ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਦੂਜਿਆਂ ਨੂੰ ਵੀ ਨਸੀਹਤ ਲੈਣੀ ਚਾਹੀਦੀ ਆ। ਜਿਹੜੇ ਦੇਖੋ, ਆਪਣਾ ਆਪਣਾ ਪਿਓ ਆਪਣਾ ਹੀ ਹੁੰਦਾ, ਆਪਣਾ ਪਰਿਵਾਰ ਆਪਣਾ ਹੀ ਹੁੰਦਾ। ਕੋਈ ਦੂਜੇ ਪਰਿਵਾਰ 'ਚ ਜਾ ਕੇ ਬੰਦਾ ਕੋਈ ਬਾਹਲਾ ਸੁੱਖ ਨਹੀਂ ਮਿਲਦਾ, ਬਾਹਲੀ ਸਹੂਲਤਾਂ ਨਹੀਂ ਮਿਲਦੀਆਂ। ਸੋ ਜਿਨ੍ਹਾਂ ਨੇ ਬਹੁਤ ਵੱਡੇ ਆਨੰਦ ਮਾਣੇ ਨੇ ਸਰਕਾਰਾਂ 'ਚ, ਜਿਨ੍ਹਾਂ ਦੇ ਕਰਕੇ ਸੁਖਬੀਰ, ਜਿਨ੍ਹਾਂ ਦੀਆਂ ਕੀਤੀਆਂ ਗਲਤੀਆਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਆਪਣੀ ਝੋਲੀ ਪਵਾਈਆਂ ਨੇ, ਉਹਨਾਂ ਨੇ ਸੋਚਣਾ ਚਾਹੀਦਾ। ਮੈਂ ਸੋਚਦਾ ਕਿ ਉਹਨਾਂ ਨੂੰ ਰਾਤ ਨੂੰ ਨੀਂਦ ਕਿਵੇਂ ਆਉਂਦੀ ਆ, ਜਿਹੜੇ ਬੰਦਿਆਂ ਨੇ ਇੰਨੇ, ਮੈਂ ਸਮਝਦਾ, ਸਰਕਾਰ 'ਚ ਰਹਿ ਕੇ ਆਨੰਦ ਮਾਣਿਆ ਹੋਵੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਦੇ ਜਵਾਬ ਨਾ ਦਿੱਤਾ ਹੋਵੇ, ਰਾਤ ਨੂੰ ਨੀਂਦ ਕਿਵੇਂ ਆਉਂਦੀ ਉਹਨਾਂ ਨੂੰ? ਕਦੇ ਆਪਣੇ ਦਿਲ ਤੇ ਹੱਥ ਰੱਖ ਕੇ ਸੁਧਾਰ ਲਹਿਰ ਗੱਲ ਕਰਨ ਕਿ ਉਹਨਾਂ ਨੂੰ ਅਕਾਲੀ ਦਲ ਦੇ ਵਿੱਚ ਕਿੰਨਾ ਮਾਨ ਸਤਿਕਾਰ ਮਿਲਿਆ। ਅੱਜ ਜਿਹੜੇ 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 ਪੈਰ ਤੇ ਆਪਣੇ ਕੁਹਾੜਾ ਮਾਰਦੇ ਨੇ, ਉਹ ਪੈਰ ਵੱਢਿਆ ਜਾਂਦਾ। ਸੋ ਮੈਂ ਸਮਝਦਾ, ਸਾਨੂੰ ਬੇਨਤੀ ਆ ਕਿ ਸਰਦਾਰ ਸੁਖਬੀਰ ਸਿੰਘ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤਕੜਾ ਹੋਊਗਾ ਤੇ 27 ਦੇ ਵਿੱਚ ਸਰਕਾਰ ਵੀ ਬਣਾਊਗਾ। ਤੁਸੀਂ ਮੇਰੀ ਗੱਲ ਨੋਟ ਕਰਿਓ, ਸਰਕਾਰ ਵੀ ਬਣਾਊਗਾ।
ਪਰ ਰਾਜੂ ਬਾਈ, ਇੱਕ ਸਵਾਲ ਹੋਰ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੇ, ਕਹਿੰਦੇ ਸਭ ਨੂੰ ਇਕੱਠਾ ਹੋਣਾ ਚਾਹੀਦਾ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨਾ, ਤਾਂ ਲੱਗਦਾ ਹੁਣ ਸਿਰ ਜੋੜ ਕੇ ਬੈਠਣ ਦਾ ਸਮਾਂ ਆ ਗਿਆ?
ਦੇਖੋ, ਸਾਡੇ ਅਕਾਲੀ ਦਲ ਤਾਂ ਸਾਰਾ ਇਕੱਠੇ ਹੀ ਹੈ ਨਾ ਜੀ। ਜਿਹੜੇ ਬੰਦੇ ਕੋਈ ਬੀਜੇਪੀ ਦੇ ਇਸ਼ਾਰੇ ਉੱਪਰ ਸੀਗੇ, ਕੋਈ ਹੋਰ ਏਜੰਡਾ ਲਾਗੂ ਕਰਨਾ ਚਾਹੁੰਦੇ ਸੀ ਬੀਜੇਪੀ ਦਾ, ਉਹ ਬਾਹਰ ਗਏ ਨੇ। ਅਕਾਲੀ ਦਲ ਤਾਂ ਇਕਜੁੱਟ ਆ। ਅੱਜ ਸਾਰੇ ਗੱਲ ਸੁਣੋ, ਕੋਰ ਕਮੇਟੀ, ਵਰਕਿੰਗ ਕਮੇਟੀ, ਸਾਰੇ ਜ਼ਿਲ੍ਹਿਆਂ ਦੇ ਪ੍ਰਧਾਨ, ਹਲਕਾ ਇੰਚਾਰਜ, ਸਾਰੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਅਗਵਾਈ 'ਚ ਕੰਮ ਕਰ ਰਹੇ ਨੇ।
ਉਹਨਾਂ ਦੇ। ਸੋ ਇਸ ਕਰਕੇ ਜਿਹੜੇ ਬੰਦੇ ਆਪਣੇ ਨਿੱਜੀ ਸਵਾਰਥ ਲਈ ਬਾਹਰ ਗਏ ਨੇ, ਪਾਰਟੀ ਢਾਹ ਲਈ ਬਾਹਰ, ਉਹਨਾਂ ਨੂੰ ਸੋਚਣਾ ਚਾਹੀਦਾ, ਉਹਨਾਂ ਨੂੰ ਵੀ ਜੀ ਆਉਣਾ ਚਾਹੀਦਾ ਇਕੱਠੇ ਹੋ ਕੇ, ਪੰਥ ਇਕੱਠਾ ਹੋਵੇ, ਤਕੜੇ ਹੋਈਏ, ਆਪਾਂ ਪੰਜਾਬ ਦੀ ਆਵਾਜ਼ ਬਣੀਏ, ਪੰਜਾਬ ਦੇ ਬੰਦੀ ਸਿੰਘਾਂ ਦੀ ਗੱਲ ਕਰੀਏ, ਕਿਸਾਨਾਂ ਦੀ MSP ਦੀ ਗੱਲ ਕਰੀਏ, ਪੰਜਾਬੀ ਮੁੱਦਿਆਂ ਦੀ ਗੱਲ ਕਰੀਏ, ਚੰਡੀਗੜ੍ਹ ਦਾ ਕਿੱਡਾ ਵੱਡਾ ਇਸ਼ੂ ਚੱਲ ਰਿਹਾ ਉਹਦੀ ਗੱਲ ਕੀਤੀ ਜਾਵੇ। ਸੋ ਮੈਂ ਸਮਝਦਾ ਕਿ ਉਹਨਾਂ ਨੂੰ ਇਕੱਠੇ ਹੋਣਾ ਚਾਹੀਦਾ ਸਾਰਿਆਂ ਨੂੰ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਆਉਣਾ ਚਾਹੀਦਾ ਤੇ ਪਾਰਟੀ ਲਈ ਮਜ਼ਬੂਤੀ ਲਈ ਕੰਮ ਕਰਨਾ ਚਾਹੀਦਾ।
ਨਿੱਜ ਤੋਂ ਉੱਪਰ ਸੋਚਣ ਦਾ ਸਮਾਂ ਹੈ ਕਿ ਆਪਣੇ ਆਪ ਨੂੰ ਛੱਡ ਕੇ ਹੁਣ ਪਾਰਟੀ, ਪੰਜਾਬ, ਪੰਥ, ਕਿਸਾਨਾਂ ਦੀ ਗੱਲ ਕੀਤੀ ਜਾ ਸਕੇ।
ਦੇਖੋ, ਨਿੱਜ ਤੋਂ ਉੱਪਰ ਉੱਠਣਾ ਚਾਹੀਦਾ। ਸਰਦਾਰ ਸੁਖਬੀਰ ਸਿੰਘ ਬਾਦਲ ਜੇ BJP ਦੇ ਨਾਲ ਸਮਝੌਤਾ ਹੁੰਦਾ ਤਾਂ 5-7 ਸੀਟਾਂ ਆਪਣੀਆਂ ਆ ਸਕਦੀਆਂ ਸੀਗੀਆਂ, 7 ਸੀਟਾਂ ਆਉਣੀਆਂ ਸੀ, ਪਰ BJP ਨੇ ਨਾ ਜਿਹੜੀ SGPC ਅੱਡ ਕੀਤੀ ਆ, ਸਾਡੇ ਤਖਤਾਂ ਦੇ ਵੀ ਦਖਲਅੰਦਾਜ਼ੀ ਬੰਦ ਨਹੀਂ ਕੀਤੀ, ਬੰਦੀ ਸਿੰਘਾਂ ਦੀ ਰਿਹਾਈ ਨਹੀਂ ਗੱਲ ਕੀਤੀ, MSP ਦੀ ਗੱਲ ਨਹੀਂ ਕੀਤੀ ਹੈਗੀ, ਪੰਜਾਬ ਦੇ ਮੁੱਦਿਆਂ ਦੀ ਗੱਲ ਨਹੀਂ ਕੀਤੀ ਹੈਗੀ। ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਇੱਕੋ ਜਿਹਾ ਲੀਡਰ ਆ ਜਿਹਨੇ ਨਰਿੰਦਰ ਮੋਦੀ ਦੀ ਅੱਖ 'ਚ ਅੱਖ ਪਾ ਕੇ, ਅਮਿਤ ਸ਼ਾਹ ਦੀ ਅੱਖ 'ਚ ਅੱਖ ਪਾ ਕੇ ਜਵਾਬ ਦਿੱਤਾ ਵੀ ਜਦ ਤੱਕ ਪੰਜਾਬ ਦੇ ਮੁੱਦੇ ਹੱਲ ਨਹੀਂ ਕਰੋਗੇ ਅਸੀਂ ਤੁਹਾਡੇ ਨਾਲ ਸਮਝੌਤਾ ਨਹੀਂ ਕਰਨਾ ਹੈਗਾ। ਸੋ ਇਸ ਕਰਕੇ ਨਿੱਜ ਤੋਂ ਉੱਪਰ ਉੱਠ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਖੜ੍ਹੇ। ਦੇਖੋ, ਗੋਲੀਆਂ ਚੱਲਦੀਆਂ 'ਚ ਕਿੰਨੇ ਲੋਕਾਂ ਦੇ ਦਖਲਅੰਦਾਜ਼ੀ ਹੋ ਰਹੀ ਹੈ, ਕਿੰਨੇ ਲੋਕਾਂ ਦੇ ਹਮਲੇ ਹੋ ਰਹੇ ਨੇ IT ਦੇ ਰਾਹੀਂ, ਕਿੰਨੇ ਲੋਕਾਂ ਦੇ, ਜਿਹੜਾ ਬੰਦਾ ਕਦੇ ਗੋਲੀਆਂ ਤੋਂ ਡਰਿਆ ਨਹੀਂ ਹੈ, ਕਦੇ ਉਹਨੇ ਆਪਣੇ ਨਿੱਜੀ ਸਵਾਰਥ ਦੀ ਗੱਲ ਨਹੀਂ ਕੀਤੀ, ਪੰਜਾਬ ਦੇ ਹਿੱਤਾਂ ਦੀ, ਸ਼੍ਰੋਮਣੀ ਅਕਾਲੀ ਦਲ ਹਿੱਤਾਂ ਦੀ ਗੱਲ ਕੀਤੀ ਆ। ਸੋ ਸਭ ਨੂੰ ਉਹਨਾਂ ਇਕੱਠਾ ਹੋਣਾ ਚਾਹੀਦਾ, ਨਿੱਜ ਤੋਂ ਉੱਪਰ ਉੱਠ ਕੇ ਕੰਮ ਕਰਨਾ ਚਾਹੀਦਾ। ਦੇਖੋ, ਭਾਗ ਲਾਉਣੇ ਆ ਉਹ ਅਕਾਲ ਪੁਰਖ ਨੇ, ਤੁਹਾਨੂੰ ਰਾਜ ਭਾਗ ਦੇਣਾ, ਤੁਹਾਨੂੰ ਸਰਦਾਰੀਆਂ ਦੇਣੀਆਂ, ਉਹ ਅਕਾਲ ਪੁਰਖ ਨੇ ਦੇਣਾ, ਪਰ ਤੁਹਾਡੀ ਨੀਤ ਸਾਫ਼ ਹੋਣੀ ਚਾਹੀਦੀ ਹੈ, ਤੁਹਾਡੀ ਨੀਤ 'ਚ ਕੋਈ ਫਰਕ ਨਹੀਂ ਹੋਣਾ ਚਾਹੀਦਾ। ਹੋ ਕੀ ਰਿਹਾ, ਫਿਰਦੇ ਆਪਾਂ ਅਕਾਲੀ ਦਲ ਦੇ ਵਿੱਚ ਆ, ਨੀਤ ਆਪਣੀ ਦੂਏ ਪਾਸੇ ਆ। ਹਾਂਜੀ, ਕਰ ਰਹੇ ਆ ਅਕਾਲੀ ਦਲ ਨੂੰ ਕਮਜ਼ੋਰ ਕਰ ਰਹੇ ਆ, ਅਕਾਲੀ ਦਲ ਪਿੱਠ ਛੁਰੇ ਮਾਰ ਰਹੇ ਆ। ਸੋ ਠੀਕ ਆ, ਸਭ ਨੂੰ ਇਕੱਠੇ ਹੋ ਕੇ ਅਸੀਂ ਤਾਂ ਕਹਿ ਰਹੇ ਹਾਂ, ਅਸੀਂ ਤਾਂ ਸਾਡੀ ਰਾਜਨੀਤੀ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਸ਼ੁਰੂ ਹੋਈ ਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਆ। ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਡਟ ਕੇ ਖੜ੍ਹੇ ਆ। ਸਾਡੀ ਜਦ ਦੇਖੋ, ਇਸ ਜਨਮ ਤਾਂ ਨਹੀਂ ਸੁਖਬੀਰ ਤੋਂ ਬਾਦਲ ਸਾਹਿਬ ਪਰੇ ਹੁੰਦੇ, ਜਿੱਥੇ ਸਾਡਾ ਸੁਖਬੀਰ ਸਿੰਘ ਬਾਦਲ ਤਕੜੇ ਆ ਤਾਂ ਵੀ ਨਾਲ ਆ, ਜੇ ਕੋਈ ਮੁਸੀਬਤ ਦਾ ਸਮਾਂ ਚੱਲ ਰਿਹਾ ਤਾਂ ਵੀ ਡਟ ਕੇ ਨੌਜਵਾਨ ਸਾਰਾ ਪੰਥ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪਿੱਠ ਤੇ ਖੜ੍ਹਾ ਜੀ।
ਢਿੱਲੋਂ ਸਾਹਿਬ, ਨੌਜਵਾਨਾਂ ਦਾ ਕਿੱਡਾ ਵੱਡਾ ਯੋਗਦਾਨ ਹੈ, ਕਿਉਂਕਿ ਦੇਖਿਆ ਜਾਵੇ ਤਾਂ ਜਿਸ ਤਰ੍ਹਾਂ ਦਾ ਸਮਾਂ ਚੱਲਦਾ ਤਾਂ ਨੌਜਵਾਨਾਂ ਦਾ ਬਹੁਤ ਅਹਿਮ ਰੋਲ ਹੋ ਜਾਂਦਾ।
ਦੇਖੋ, ਨੌਜਵਾਨਾਂ ਦਾ ਯਕੀਨਨ ਤੌਰ ਦੇ ਉੱਤੇ ਪਿੱਛੇ ਆਪਾਂ ਦੇਖਿਆ ਵੀ ਨੌਜਵਾਨਾਂ ਨੂੰ ਕੁਝ ਭੁਲੇਖੇ ਤੇ ਭਰਮ ਪੈ ਗਏ ਸੀਗੇ ਕਿ ਉਹ ਸਰਕਾਰ ਦੀ ਜਿਹੜੀ ਆਮ ਆਦਮੀ ਦੇ ਪਿੱਛੇ ਲੱਗ ਕੇ ਉਹਨਾਂ ਨੇ ਕਰ ਲਿਆ। ਪਰ ਅੱਜ ਜੇ ਪੰਜਾਬ ਦੀ ਗੱਲ ਕਰੀਏ, ਪੰਜਾਬੀਅਤ ਦੀ ਗੱਲ ਕਰੀਏ, ਕਿਉਂਕਿ ਕੇਵਲ ਇੱਕ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਜਾਬ ਤੇ ਪੰਜਾਬੀਅਤ ਲਈ ਖੜ੍ਹੀ ਆ, ਉਸੇ ਲਈ ਹੁਣ ਨੌਜਵਾਨ ਵੀ ਇਹ ਗੱਲ ਸਮਝਣ ਲੱਗ ਗਏ, ਈਵਨ NRI ਸੱਜਣ ਵੀ ਸਾਡੇ ਸਮਝਣ ਲੱਗ ਗਏ। ਤੁਸੀਂ ਅੱਜ ਜਿਹੜਾ ਪਰਸੋਂ ਚੌਥੇ ਜਿਹੜਾ ਸੁਖਬੀਰ ਜੀ ਤੇ ਅਟੈਕ ਹੋਇਆ, ਉਸ ਤੋਂ ਬਾਅਦ ਇਹ ਜਿਹੜਾ ਕੋਈ ਅਟੈਕ ਕੇਵਲ ਇੱਕ ਪਰਸਨ ਤੇ ਇੱਕ ਨਿੱਜੀ ਤੇ ਨਹੀਂ ਸੀ। ਉਸ ਟਾਈਮ ਤੇ ਸੁਖਬੀਰ ਬਾਦਲ ਜੀ ਆਪਣੇ ਅਕਾਲ ਤਖਤ ਦੇ SGPC ਦੇ ਇੱਕ ਮੁਲਾਜ਼ਮ ਦੇ ਤੌਰ ਤੇ ਬਾਹਰ ਸੇਵਾ ਨਿਭਾ ਰਹੇ ਸੀ। ਇਹ ਸਿੱਧਾ ਅਟੈਕ ਜਿਹੜਾ ਆ ਸਾਡੇ ਪੰਥਾਂ ਤੇ ਤਖਤਾਂ ਤੇ ਆ, ਇਹ ਅੱਜ ਦਾ ਨੌਜਵਾਨ ਮਹਿਸੂਸ ਕਰ ਰਿਹਾ ਤੇ ਉਸੇ ਕਰਕੇ ਜਿੱਥੇ ਸੁਖਬੀਰ ਬਾਦਲ ਜੀ ਹੁਣ ਜਾ ਰਹੇ ਨੇ, ਵੱਧ ਤੋਂ ਵੱਧ ਨੌਜਵਾਨਾਂ ਦਾ ਇਕੱਠ ਨਾਲ ਹੋ ਕੇ ਉਹਨਾਂ ਦੇ ਲੱਗਿਆ ਹੋਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਵਿੱਚ ਡਟ ਕੇ ਸਾਥ ਦਊ।
ਠੀਕ ਹੈ, ਬਹੁਤ ਮਿਹਰਬਾਨੀ। ਸੋ ਆਪਣਾ ਘਰ ਕਹਿੰਦੇ ਆਪਣਾ ਹੀ ਹੁੰਦਾ ਹੈ, ਨਿੱਜ ਸਵਾਰਥ ਤਿਆਗਣ ਦਾ ਸਮਾਂ ਹੈ।
ਇਸ ਜਨਮ ਤਾਂ ਸੁਖਬੀਰ ਦਾ ਸਾਥ ਨਹੀਂ ਛੱਡਿਆ ਜਾ ਸਕਦਾ, ਕਿਉਂਕਿ ਜਿਹੜੇ ਬਾਗੀ ਸੀਗੇ ਉਹਨਾਂ ਨੂੰ ਨਸੀਹਤ ਦਿੱਤੀ ਆ, ਕਹਿੰਦੇ ਘਰ ਘਰ ਆਪਣਾ ਆਪਣਾ ਹੀ ਹੈ, ਤਾਂ ਲੋੜ ਹੈ ਹੁਣ ਅਕਾਲੀ ਦਲ ਨੂੰ ਤਕੜਾ ਕਰਨ ਦੀ ਤਾਂ ਕਿ ਪੰਜਾਬ ਪੰਜਾਬੀਅਤ ਨੂੰ ਮਜ਼ਬੂਤ ਕੀਤਾ ਜਾ ਸਕੇ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, Daily Post Punjabi.